ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ Manjinder Dairy Farm ਦੇ ਵਿੱਚ। ਅੱਜ ਆਪਾਂ ਵੀਰ ਜੀ ਪਿੰਡ ਪਰਿੰਗੜੀ ਪਹੁੰਚ ਚੁੱਕੇ ਹਾਂ ਤੇ ਵੀਰ ਹੋਣਾਂ ਨੇ ਆਪਾਂ ਨੂੰ ਵੀਡੀਓ ਬਣਾਉਣ ਦਾ ਮੌਕਾ ਦਿੱਤਾ ਸੀ ਤੇ ਵੀਰ ਹੋਣਾਂ ਨਾਲ ਕਰਾਂਗੇ ਸਾਰੀ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਮਨਜਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ। ਤੇ ਵੀਰ ਜੀ, ਆਪਣਾ ਇੱਕ ਨਾਮ ਬੋਲ ਦਿਓ ਵੀਰ ਜੀ।
ਮਨਜਿੰਦਰ ਸਿੰਘ, ਨਾਂ ਹਰਪ੍ਰੀਤ ਸਿੰਘ।
ਹਾਂਜੀ ਹਾਂਜੀ।
ਪਿੰਡ ਪਰਿੰਗੜੀ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਵੀਰ ਜੀ। ਤੇ ਲਾਗੇ ਲਾਗੇ ਪਿੰਡ ਕਿਹੜੇ ਲੱਗ ਜਾਂਦੇ ਵੀਰ ਜੀ ਆਪਾਂ ਨੂੰ?
ਮਨਜਿੰਦਰ ਸਿੰਘ, ਜੇ ਆਪਾਂ ਹਰੀਕੇ ਪੱਤਣ ਵੀ ਆਪਣੇ ਲਾਗੇ ਲੱਗਦਾ।
ਠੀਕ ਹੈ ਜੀ।
ਇੱਧਰਲੀ ਸਾਈਡ ਤੋਂ ਪੱਟੀ ਆ।
ਠੀਕ।
ਇੱਧਰ ਨਜ਼ਦੀਕ ਇਹਨਾਂ ਦੇ ਵਿਚਕਾਰ ਆਪਣਾ ਪਿੰਡ ਪੈ ਜਾਂਦਾ, ਲਾਗੇ ਲਾਗੇ ਕਿਰਤੋਵਾਲ ਆ।
ਠੀਕ ਹੈ ਵੀਰ ਜੀ, ਠੀਕ।
ਸੈਦਪੁਰ ਆ, ਬੱਠੇ ਭੈਣੀ ਆ, ਰੱਤਾ ਕੁੱਦਾ ਵਾ।
ਠੀਕ ਠੀਕ। ਆ 2-2, 4-4 ਕਿਲੋਮੀਟਰ ਤੇ ਪਿੰਡ ਆ।
ਹੋਰ ਆ, ਨਵੀਂਪੁਰ ਆ ਵੀ, ਯਾਨੀ ਕਿ 2-2, 3-3 ਕਿਲੋਮੀਟਰ ਦੇ ਗੈਪ ਦੇ ਵਿੱਚ ਲਾਗੇ ਲਾਗੇ ਪਿੰਡ ਹੈਗੇ ਆ।
ਠੀਕ ਹੈ ਵੀਰ ਜੀ। ਤੇ ਹਾਂਜੀ।
ਪਨਗੋਟਾ ਵਾ।
ਤੇ ਵੀਰ ਜੀ, ਝੋਟੀ ਆਪਣੇ ਕੋਲੇ ਗੱਭਣ ਆ ਵੀਰ ਜੀ?
ਝੋਟੀ ਗੱਭਣ ਆ ਮਨਜਿੰਦਰ ਸਿੰਘ।
ਇਹਦੀ ਡਿਟੇਲ ਸਾਰੀ ਦੱਸੋ ਵੀਰ ਜੀ ਆਪਾਂ ਨੂੰ।
ਮਨਜਿੰਦਰ ਸਿੰਘ, ਝੋਟੀ ਆਪਾਂ ਲੈ ਕੇ ਆਏ ਸਾਂ ਹਰਿਆਣੇ ਦੇ ਵਿੱਚੋਂ।
ਹਾਂਜੀ ਵੀਰ ਜੀ।
ਮਤਲਬ ਕਿ ਛੋਟੀ ਝੋਟੀ ਆਪਾਂ ਲਿਆ ਕੇ ਆਪ ਪਾਲੀ ਆ।
ਵੀ ਪਾਲੀ ਆ, ਖੁਦ ਪਾਲੀ ਆ ਜੀ। ਠੀਕ ਆ ਵੀਰ ਜੀ।
ਪਹਿਲੇ ਸੂਏ ਆਪਾਂ ਇਹਨੂੰ ਸ਼ੌਂਕ ਦੇ ਨਾਲ ਰੱਖਿਆ, ਇਹ ਤੇ ਹੁਣ ਤਾਂ ਮੈਂ
ਇਹ ਕੋਈ ਮੱਝ ਮੁੱਝ ਦੇ ਮਗਰ ਵੀਰ ਜੀ ਕੱਟੀ ਆਈ ਜੀ ਕਿ ਜਾਂ ਕੱਲੀ ਝੋਟੀ?
ਆਪਣੇ ਕੋਲ ਇੱਥੇ ਕੱਟਾ ਜਨਮ ਦਿੱਤਾ ਮੱਝ ਨੇ।
ਹਾਂਜੀ।
ਸਾਂਭਿਆ ਬੜਾ ਕੱਟੇ ਨੂੰ।
ਠੀਕ ਆ ਵੀਰ ਜੀ।
ਕਿਸਮਤ ਉਹਦੀ ਸਾਥ ਨਹੀਂ ਦਿੱਤੀ ਕਿ ਚਾਲੇ ਮਾਰ ਗਿਆ ਉਹ।
ਠੀਕ ਆ ਵੀਰ ਜੀ, ਠੀਕ ਆ।
ਵੀ ਮੰਨ ਲਓ ਕਿ ਦੁੱਧ ਦੱਧ ਵੀ ਖੁੱਲ੍ਹਾ ਛੱਡਦੇ ਤਾਂ ਪਤਾ ਨਹੀਂ ਉਹਨੂੰ ਚਿੱਚੜਾਂ ਜਿਹੀ ਦੀ ਪ੍ਰੋਬਲਮ ਪੈ ਗਈ ਤੇ ਮੁੜ ਕੇ ਉਹ ਬਚਿਆ ਹੀ ਨਹੀਂ।
ਠੀਕ ਆ ਵੀਰ ਜੀ, ਠੀਕ ਆ।
ਇੱਕ ਦਿਨ ਇਹਨੇ ਮਾੜਾ ਜਿਹਾ ਖਰਾਬ ਕੀਤਾ ਵਾ ਤੇ ਮੁੜ ਕੇ ਦੂਜੇ ਦਿਨ ਦਬਕਾ ਮਾਰ ਕੇ ਤੇ ਪਹਾੜੇ ਤੇ ਹੋ ਗਈ ਕਰਮ।
ਠੀਕ ਆ ਵੀਰ ਜੀ। ਤੇ ਕਿੰਨਵਾਂ ਸੂਆ ਜੀ ਵੀਰ ਜੀ ਝੋਟੀ?
ਇਹ ਮਨਜਿੰਦਰ ਸਿੰਘ ਦੂਜੇ ਸੂਏ ਸੂਣਾ ਹੈ ਜੀ।
ਦੂਜਾ ਸੂਆ ਸੂਣਾ ਜੀ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੰਨਾ ਕੁ ਟਾਈਮ ਟੂਮ ਖੜਦੀ ਵੀਰ ਜੀ?
ਟਾਈਮ ਮਨਜਿੰਦਰ ਸਿੰਘ ਮੈਂ ਲਿਖਿਆ ਨਹੀਂ ਆ, 10 ਦਿਨ ਵੀ ਖੜ ਸਕਦੀ ਆ, 5 ਵੀ ਖੜ ਸਕਦੀ ਆ।
ਠੀਕ ਆ ਵੀਰ ਜੀ, ਠੀਕ।
ਕੋਈ 2 ਦਿਨ ਵੱਧ ਵੀ ਖੜ ਸਕਦੀ ਆ, ਮਤਲਬ ਕਿ ਮਾਲਕ ਤੇ ਹੀ ਆ ਟਾਈਮ ਤੇ, ਆਪਾਂ ਮੈਂ ਲਿਖਦਾ ਨਹੀਂ ਹੁੰਦਾ ਕਦੇ।
ਠੀਕ ਆ ਵੀਰ ਜੀ, ਠੀਕ ਆ। ਤੇ ਆਪਾਂ ਵੀਰਾਂ ਨੂੰ ਖੋਲ੍ਹ ਕੇ ਵਿਖਾਈਏ।
ਹਾਂਜੀ, ਠੀਕ ਹੈ।
ਲਓ ਵੀਰ ਜੀ, ਥਣ ਲੇਵਾ ਵੇਖ ਸਕਦੇ ਜੇ, ਪੂਰਾ ਨਿੱਕਾ ਸਿੰਗ ਲੱਗਾ, ਇੱਕ ਰੰਗ ਕਾਲੀ ਸ਼ਾਹ ਮੱਝ, ਹਰਿਆਣੇ ਤੋਂ ਝੋਟੀ ਆਈ ਸੀ। ਲਓ ਵੀਰ ਜੀ, ਥਣ ਲੇਵਾ ਵੇਖ ਕੇ ਚੈੱਕ ਕਰ ਸਕਦੇ ਜੇ। ਲੈ ਆਓ ਵੀਰ ਜੀ, ਲੈ ਆਓ। ਦਿਨ 5-7 ਲੈ ਜਾਊਗੀ ਵੀਰ ਜੀ। ਜਿਹੜਾ ਵੀ ਵੀਰ ਭਰਾ ਆਵੇ, ਇਹਨਾਂ ਦੇ ਘਰ ਆਣ ਕੇ ਤਸੱਲੀ ਕਰਕੇ ਖੜੇ। ਐਤਕੀਂ ਵੀਰ ਜੀ ਕਿੰਨੀ ਕੁ ਉਮੀਦ ਕਰਦੇ ਆਪਾਂ ਦੁੱਧ ਦੀ, ਕਿੰਨਾ ਕੁ ਚਵਾ ਦੇਗੀ?
ਐਤਕੀਂ ਮਨਜਿੰਦਰ ਸਿੰਘ ਦੁੱਧ ਤੇ ਜੇ ਸੱਚ ਪੁੱਛੇਗਾ, ਦੁੱਧ ਹੁੰਦਾ ਸੇਵਾ ਦਾ।
ਹਾਂਜੀ ਹਾਂਜੀ।
ਜੇ ਆਪਾਂ ਰਾਸ਼ਨ ਡੰਗਰ ਨੂੰ ਪਾਈ ਜਾਈਏ ਨਾ, ਤੇ ਦੁੱਧ ਵੱਲੋਂ ਅੱਜ ਕੱਲ੍ਹ ਜੇ ਕਹਿ ਦਈਏ ਨਾ ਵੀ ਆਪਾਂ ਪੱਠੇ ਡੱਕੇ ਤੇ ਡੰਗਰ ਦੁੱਧ ਦਿੱਤਾ।
ਹਾਂਜੀ। ਹਾਂਜੀ ਹਾਂਜੀ। ਜੇ ਕੋਈ ਇੱਥੋਂ ਖੜ ਕੇ ਲੈ ਜਾ ਕੇ ਤੂੜੀ ਤੇ ਬੰਨ੍ਹ ਦੂ ਤੇ ਉਹਨੇ ਕੀ ਚੋ ਲੈਣਾ ਵੀਰ ਜੀ?
ਆਪਾਂ ਤੂੜੀ ਪਾਉਣੇ ਖੁਰਲੀ ਵੱਲ ਨੂੰ ਇੱਕ ਕੈਮਰਾ।
ਹਾਂਜੀ ਹਾਂਜੀ, ਨਹੀਂ ਨਹੀਂ, ਤੂੜੀ ਪਾਉਂਦੇ
ਪਾ ਕੇ ਤੇ ਸਰੋਂ ਦੀ ਖਲ ਤੇ ਨਾਲ ਚੋਕਰ ਪਾਉਣੇ ਸ੍ਰੀ ਰਾਮ ਦਾ।
ਠੀਕ ਹੈ, ਠੀਕ ਹੈ ਜੀ।
ਆਪਾਂ ਇਹੋ ਵੈਰਾਈਟੀ ਪਾਉਣੇ।
ਆ ਨਹੀਂ, ਸਰੋਂ ਦੀ ਖਲ ਤੇ ਇੱਕ ਚੀਜ਼ ਆ ਵੀਰ ਜੀ।
ਹਾਂ, ਉਹ ਦੋਵੇਂ ਚੀਜ਼ਾਂ ਪਾਉਣੇ ਆਪਾਂ ਤੇ ਆਪਾਂ ਪੱਠਾ ਨਹੀਂ ਪਾਉਂਦੇ।
ਹਾਂਜੀ।
ਆ ਵੇਖ ਲੈ, ਟੋਕੇ ਤੇ ਮੋਟਰ ਵੀ ਨਹੀਂ ਹੈਗੀ, ਟੋਕਾ ਲੱਥਾ ਹੀ ਓਪਨ ਹੀ ਆ।
ਠੀਕ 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 ਹੈ।
ਮਤਲਬ ਕਿ ਆਪਾਂ ਸੱਟੇ ਵਾਲਾ ਕੰਮ ਨਹੀਂ ਆਪਣਾ ਹੈਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਤੇ ਬਾਕੀ ਮਿਹਨਤ ਦੀ ਚਵਾਈ ਦਾ ਦੁੱਧ।
ਲਓ ਵੀ।
ਜੇ ਬੰਦਾ ਮਿਹਨਤ ਕਰੂਗਾ ਤੇ ਜੇ ਇਹਨਾਂ ਨੂੰ ਪੂਛਾਂ ਹੀ, ਜਿਹੜਾ ਬੰਦੇ ਨੇ ਆਖਿਆ ਵੀ ਮੈਂ ਚਿੱਟੇ ਪਾ ਕੇ ਤੇ ਆਣ ਕੇ ਡੰਗਰਾਂ 'ਚ ਵੜ ਜਾਂ, ਚਿੱਟਿਆਂ ਵਾਲੀ ਡੰਗਰਾਂ 'ਚ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ।
ਪੂਛਾਂ ਮੂੰਹ ਤੇ ਮਰਾਉਣੀਆਂ ਪੈਂਦੀਆਂ ਮਨਜਿੰਦਰ ਸਿੰਘ।
ਹਾਂਜੀ ਹਾਂਜੀ। ਠੀਕ ਆ ਵੀਰ ਜੀ। ਤੇ ਕਿੰਨਾ ਕੁ ਦੁੱਧ ਦਾ ਦੀ ਉਮੀਦ ਕਰਦੇ ਐਤਕੀਂ ਵੀ ਇੰਨਾ ਕੁ ਚਵਾ ਜੇਗੀ?
ਦੁੱਧ ਮਨਜਿੰਦਰ ਸਿੰਘ ਮਤਲਬ ਮੈਂ 12 12.5 ਲੀਟਰ ਪਹਿਲੇ ਸੂਏ ਚੋਇਆ ਵਾ।
ਹਾਂਜੀ।
ਨਾਰਮਲ ਸੇਵਾ ਤੇ।
ਠੀਕ ਆ ਵੀਰ ਜੀ।
ਡਿਪੈਂਡ ਕੀਤੇ ਕੌੜੀ ਖਲ ਤੇ ਚੋਕਰ ਦੀ।
ਹਾਂਜੀ।
ਤੇ ਬਾਕੀ ਐ ਉਮੀਦ ਹੈਗੀ ਆ ਵੀ 14 ਵੀ ਕਰ ਸਕਦੀ ਆ, ਤੇ ਉਮੀਦ ਹੈਗੀ, ਤੇ ਜੇ ਕੋਈ ਸੇਵਾ ਨਾ ਕਰੂਗਾ ਨਾ ਤੇ 8 ਵੀ ਚੋ ਸਕਦਾ ਤੇ 5 ਵੀ ਚੋ ਸਕਦਾ।
ਠੀਕ ਆ ਵੀਰ ਜੀ। ਆਹੋ ਚਲੋ ਵੀ 15 ਵੀ ਕਰ ਲੈ, 14 15 ਚਲੋ। 8 ਵੀ ਚੋ ਸਕਦਾ, 5 ਵੀ ਸੋ ਜਾ ਚੋ ਸਕਦਾ।
ਠੀਕ ਹੈ, ਦੁੱਧ ਸੇਵਾ ਦਾ।
ਠੀਕ ਆ। ਹਾਂਜੀ ਹਾਂਜੀ।
ਦੁੱਧ ਆਪਾਂ ਕਹਿ ਦਿੰਦੇ ਆ ਵੀ ਪੱਠੇ ਦੇ ਵਿੱਚ, ਪੱਠਿਆਂ 'ਚ ਮੈਂ ਕਹਿੰਦਾ ਵਾ ਵੀ ਖਲ ਖੱਪੇ ਦੇ ਵਿੱਚ ਹੀ ਦੁੱਧ ਆ।
ਹਾਂਜੀ। ਦੁੱਧ ਵਾਂਡਣਾ ਵਾਂਡਣਾ ਹੀ ਦੇਣਾ ਜੀ ਡੰਗਰ ਨੇ।
ਹਾਂ, ਵਾਂਡਰਾ ਦੁੱਧ ਦੇਣਾ ਡੰਗਰਾਂ ਨੇ।
ਹਾਂਜੀ ਹਾਂਜੀ। ਠੀਕ ਆ ਵੀਰ ਜੀ।
ਹਾਂਜੀ
ਲਓ ਵੀਰ ਜੀ, ਥਣ ਲੇਵਾ ਵੇਖ ਸਕਦੇ। ਇੱਕ ਵਾਰੀ ਵੀਰ ਜੀ ਆਪਣਾ ਨੰਬਰ, ਸਾਰੀ ਡਿਟੇਲ ਦੱਸ ਦਿਓ ਵੀਰ ਜੀ। ਆਪਣਾ ਇਹ ਨੰਬਰ ਕਿੰਨਾ ਜੀ?
ਹਾਂਜੀ, ਨੰਬਰ ਆਪਣਾ ਮਨਜਿੰਦਰ ਸਿੰਘ 6280282185, 6280282185।
ਠੀਕ ਆ ਵੀਰ ਜੀ। ਇਹ ਹਾਂਜੀ ਹਾਂਜੀ। ਤੇ ਇਹਦੇ ਤੇ WhatsApp ਚੱਲਦਾ ਵੀਰ ਜੀ?
ਹਾਂਜੀ, WhatsApp ਇੱਥੇ ਚੱਲਦਾ।
ਠੀਕ ਆ ਵੀਰ ਜੀ।
ਹਾਂਜੀ,
ਲਓ ਵੀਰ ਜੀ, ਵੇਖ ਸਕਦੇ, ਜਿਹੜਾ ਵੀ ਭੈਣ ਭਰਾ ਆਵੇ, ਮੱਝ ਗੱਭਣ ਜੇ ਵੀਰ ਜੀ, ਇਹਨਾਂ ਦੇ ਘਰ ਆਣ ਕੇ ਤਸੱਲੀ ਕਰਕੇ ਖੜੇ। ਇੱਕ ਵਾਰੀ ਫੇਰ
ਚੇਪਲਣ ਆਪਣੀ ਸੂਣ ਤੱਕ ਗਰੰਟੀ ਹੈ ਇਸ ਚੀਜ਼ ਦੀ ਵੀ ਸੂਣ ਤੱਕ ਪਿੱਛਾ ਵਿਖਾ ਜੇ।
ਥਣ ਲੇਵਾ ਵੇਖ ਸਕਦੇ ਵੀਰ ਜੀ, ਕੱਲਾ ਕੱਲਾ ਨਿਖੜਵਾ ਥਣ ਲੱਗਾ ਵੀਰ ਜੀ, ਨਿੱਕਾ ਸਿੰਗ ਲੱਗਾ।
ਪਿਓਰ ਜੈਡ ਬਲੈਕ ਆ।
ਹਾਂਜੀ ਹਾਂਜੀ, ਪੂਰੀ ਐ ਜੈਡ ਬਲੈਕ। ਚੰਗਾ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।